ਮੇਰੇ ਨਾਲ ਜਗਰੂਪ ਸਿੰਘ ਜੀ ਮੌਜੂਦ ਨੇ। ਇਹਨਾਂ ਨੇ ਕਿੰਨੀ ਦੇਰ ਹੋ ਗਈ ਹੈ ਕਾਸ਼ਤ ਕਰਦਿਆਂ ਨੂੰ, ਉਹਨਾਂ ਤੋਂ ਪੁੱਛਦੇ ਹਾਂ, ਜਾਣਦੇ ਹਾਂ ਔਰ ਜਿਹੜੀ ਕਿੰਨੂ ਦੀ ਕਾਸ਼ਤ ਹੈ ਉਹਦੀ ਆਮਦ ਕਿੰਨੀ ਕੁ ਹੋ ਜਾਂਦੀ ਹੈ। ਜਗਰੂਪ ਜੀ, ਤੁਹਾਡਾ ਸਵਾਗਤ ਹੈ।
ਹਾਂਜੀ, ਮੇਰਾ ਪਿੰਡ ਕਮਾਲੂ ਸਵਾਏ ਚ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਮੰਡੀ। ਜਗਰੂਪ ਸਿੰਘ ਉਰਫ ਭੋਲਾ ਸਿੰਘ, ਮੈਂ ਆਪਦੇ ਖੇਤ ਦੇ ਵਿੱਚੋਂ ਬੋਲ ਰਿਹਾ ਹਾਂ। ਮੈਂ ਛੋਟਾ ਕਿਸਾਨ ਹਾਂ। ਮੈਂ ਕਈ ਸਾਲਾਂ ਤੋਂ ਬਾਗਬਾਨੀ ਨਾਲ ਜੁੜਿਆ ਹੋਇਆ। ਅਸੀਂ ਪਰਾਲੀ ਵੀ ਇਹਦੇ ਵਿੱਚ ਸਿੱਟ ਕੇ ਦੇਖ ਲਈ, ਪਰਾਲੀ ਕੱਟੀ ਵੀ ਨਹੀਂ, ਸਾਨੂੰ ਕੋਈ ਉਸ ਵੇਲੇ ਪਰਾਲੀ ਦਾ ਮੁੱਲ ਨਹੀਂ ਮਿਲਿਆ। ਇਸ ਕਰਕੇ ਅਸੀਂ ਬਾਗ ਲਾਇਆ। ਬਾਗ ਦਾ ਹੁਣ ਨਾ ਸਾਨੂੰ ਕੀਮਤ ਮਿਲ ਰਹੀ ਹੈ,
ਸਰਕਾਰ ਵੱਲੋਂ ਕੋਈ ਸਹੂਲਤ?
ਕੋਈ ਸਰਕਾਰ ਵੱਲੋਂ ਸਹੂਲਤ ਨਹੀਂ। ਪਹਿਲਾਂ ਭੱਠਲ ਦੇ ਰਾਜ ਦੇ ਵਿੱਚ ਸਾਨੂੰ ਗ੍ਰੇਟ ਮਿਲਦੇ ਹੁੰਦੇ ਸੀ, ਗ੍ਰੇਟ ਬੰਦ ਹੋ ਗਏ, ਦਵਾਈਆਂ ਬੰਦ ਹੋ ਗਈਆਂ, ਤਾਰ ਜਾਲੀ ਬੰਦ ਹੋ ਗਈ, ਕੁਛ ਵੀ ਨਹੀਂ।
ਤਾਰ ਜਾਲੀ।
ਸਾਡਾ ਪਾਣੀ ਅਪ੍ਰੈਲ, ਮਈ, ਜੂਨ 'ਚ ਬਹੁਤ ਮਾਰ ਪੈਂਦੀ ਹੈ, ਬਹੁਤ ਬਾਗ ਪੱਟੇ ਗਏ, ਉਦੋਂ ਪਾਣੀ ਦੀ ਦਿੱਕਤ ਆ ਜਾਂਦੀ ਹੈ, ਨਹਿਰੀ ਪਾਣੀ ਨਹੀਂ ਆਉਂਦਾ। ਇਸ ਕਰਕੇ ਅਸੀਂ ਗੌਰਮੈਂਟ ਤੋਂ ਮੰਗ, ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੇ ਛੋਟੇ ਕਿਸਾਨ ਬਾਗਾਂ ਵੱਲ ਆਉਂਦੇ ਆ ਤਾਂ ਬਾਗ ਪੱਟੇ ਜਾਂਦੇ ਆ, ਜੇ ਦੂਜੇ ਝੋਨੇ ਵੱਲ ਜਾਂਦੇ ਆ ਤਾਂ ਉਧਰ ਪਰਾਲੀ ਦਾ ਡਿੱਕਾ ਪੈ ਜਾਂਦਾ, ਇਹ ਪਾਣੀ ਥੱਲੇ ਜਾਈ ਜਾਂਦਾ। ਇਸ ਕਰਕੇ ਬਾਗਾਂ ਨੂੰ ਉਤਸ਼ਾਹ ਦੇਣ ਵਾਸਤੇ ਗ੍ਰੇਟ, ਮਸ਼ੀਨਾਂ ਤੇ ਸਪਰੇਅ ਵਾਲੀ ਦਵਾਈ ਤੇ ਤਾਰ ਕੰਡਿਆਂ ਵਾਲੀ ਜਾਲੀ ਬਾਗਾਂ ਨੂੰ ਲਾਉਣ ਵਾਸਤੇ ਸਰਕਾਰ ਨੂੰ ਮੁਹੱਈਆ ਕਰਾਉਣਾ ਚਾਹੀਦਾ ਹੈ। ਬਾਗਾਂ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਪਿਛਲੇ ਸਾਲ ਰੇਟ ਠੀਕ ਸੀ, ਉਦੋਂ ਪਿਛਲੇ ਸਾਲ ਠੀਕ ਸੀ। ਪਿਛਲੇ ਸਾਲ ਇੱਕ ਕਿਸਾਨ ਨੇ ਲੱਖ ਰੁਪਈਆ ਕਿੱਲੇ ਦਾ ਵੱਟਿਆ, ਜਿਹਦੇ ਵਿੱਚੋਂ ਕਿ 70,000 ਖਰਚਾ ਆ ਗਿਆ। ਲੱਖ ਰੁਪਈਆ ਅੱਜ ਠੇਕਾ ਹੈ ਜ਼ਮੀਨ ਦਾ ਤੇ ਬਾਗ ਵਾਲੇ ਨੂੰ 30-35 ਹਜ਼ਾਰ ਰੁਪਈਆ ਮਸਾਂ ਹੀ ਬਚਿਆ ਹੁਣ ਪਿਛਲੇ ਸਾਲ। ਹੁਣ ਐਤਕੀ ਤਾਂ ਗਰਮੀ ਨੇ ਫਲ ਕੱਢਤਾ ਥੱਲੇ, ਹੁਣ ਗੜੇ ਪੈ ਗਏ। ਇਸ ਕਰਕੇ ਗੜਿਆਂ ਦੀ ਮਾਰ ਹਰ ਵਕਤ ਮਾਰ ਪੈਂਦੀ ਹੈ। ਇਹ ਕੋਈ ਕੰਟਰੋਲ ਰੇਟ ਕਰਨਾ ਚਾਹੀਦਾ ਗੌਰਮੈਂਟ ਨੂੰ, ਐਮਸੀ ਵਾਂਗੂ ਜਿਵੇਂ ਝੋਨੇ ਕਣਕ ਦਿੰਦੇ ਆ, ਬਾਗਾਂ ਤੇ ਵੀ ਐਮਸੀ ਦੇਣੀ ਚਾਹੀਦੀ ਹੈ।
ਕਿੰਨੂ ਦਾਗੀ ਹੋ ਰਿਹਾ, ਦਿਖਾ ਕੇ ਗੜਿਆਂ ਦਾ ਕੱਲ ਦੇ।
ਆ ਕੱਲ ਦਾਗ ਪਏ ਆ, ਕਿੰਨੂ ਦਾਗੀ ਹੋ ਗਏ ਗੜਿਆਂ ਨਾਲ, ਤੇ ਹੁਣ ਫੇਰ ਫਸਲ ਦਾ ਕੋਈ ਪਤਾ ਨਹੀਂ ਵੀ ਕੀ ਵੱਟਿਆ ਜਾਊ।
ਗੜੇ ਪੈਣ ਕਰਕੇ।
ਇਸ ਕਰਕੇ ਇੱਕ ਸਾਲ ਫਸਲ ਦਾ ਬਾਗ ਵਾਲੇ ਨੂੰ ਭਾਅ ਆ ਜਾਂਦਾ ਹੈ, ਇੱਕ ਸਾਲ ਆਉਂਦਾ ਨਹੀਂ।
ਇਹਦਾ ਮੰਡੀਕਰਨ ਹੈ ਜਿਹੜਾ ਉਹ ਕਿਹੜੀ ਜਗ੍ਹਾ ਕਰਦੇ ਹੋ ਤੁਸੀਂ ਔਰ ਕਿੰਨਾ ਕੁ ਪ੍ਰਤੀ ਏਕੜ ਦੀ ਕਮਾਈ ਹੋ ਜਾਂਦੀ ਹੈ?
ਪ੍ਰਤੀ ਏਕੜ ਤਾਂ ਜੀ ਜੇ ਤਾਂ ਭਾਅ ਜੇ ਚੰਗਾ।
50-60 ਰੁਪਏ ਕਿਲੋ ਵਿਕੇ, ਫਿਰ ਤਾਂ ਹੋ ਜਾਂਦੀ ਹੈ 1.25 ਲੱਖ, 1.5 ਲੱਖ ਰੁਪਈਆ, ਨਹੀਂ ਤਾਂ ਉਹੀ 40-50 ਹਜ਼ਾਰ ਰੁਪਈਆ ਬਚਦਾ ਸਾਨੂੰ ਕਿੱਲੇ ਚੋਂ। ਕੋਈ ਐਡੀ ਖਾਸ ਹੈ ਨਹੀਂ ਇਹਦੇ ਚ ਹੁਣ ਰਿਹਾ ਕੰਮ ਪਹਿਲਾਂ ਵਾਲਾ।
ਸਰਕਾਰ ਦੀ ਮਾੜੀ।
ਜਦੋਂ ਇੱਥੋਂ ਚੱਲਦੇ ਹਾਂ ਅਸੀਂ ਕਮਾਲੂ ਤੋਂ ਮਾਨਸਾ, ਸੁਨਾਮ, ਪਾਤੜੀ, ਰਾਜਪੁਰਾ ਤੇ ਚੰਡੀਗੜ੍ਹ ਤੱਕ ਜਾਂਦੇ ਆ, 20-20 30-30 ਗ੍ਰੇਟ ਲਾਉਂਦੇ, ਹੈਰਾਨ ਹੁੰਦੇ, ਸਾਰੀ ਰਾਤ ਤੁਰੇ ਜਾਂਦੇ ਆ, ਸਾਰਾ ਦਿਨ ਤੁਰੇ ਆਉਂਦੇ ਆ, ਕੋਈ ਮੰਡੀਕਰਨ ਨਹੀਂ। ਗੋਭੀ ਵਾਂਗੂ ਵਿਕਦਾ, ਕਿਤੇ 5 ਰੁਪਏ, ਕਿਤੇ 10 ਰੁਪਏ। ਜਿਵੇਂ ਕਈ ਵਾਰੀ ਆਲੂ ਸਿੱਟੇ ਨੇ, ਪਰ ਪਿਛਲੇ ਸਾਲ ਬਥੇਰੇ ਢੇਰ ਲਾ ਕੇ ਸਿੱਟੇ ਆ ਕਿੰਨੂ। ਕੋਈ ਫੈਕਟਰੀ ਲਾਵੇ ਗੌਰਮੈਂਟ, ਇਹਦਾ ਜੂਸ ਨੂੰ ਸਿੱਧਾ ਲਵੇ ਸਾਥੋਂ ਮਾਲ, ਤਾਂ ਨਾਲੇ ਜੂਸ ਬਣੇ, ਨਾਲੇ ਸਾਡਾ ਮਾਲ ਵਿਕੇ। ਝੋਨੇ ਤੇ ਕਣਕ ਦੇ ਫਸਲ ਦੇ ਚੱਕਰ ਚੋਂ ਨਿਕਲਣ ਲੋਕ।
ਦੇਖਣ ਵਾਲੀ ਗੱਲ ਇਹ ਹੋਵੇਗੀ ਕਿ punjab ਦੇ ਜੋ ਕਿਸਾਨ ਨੇ ਜੋ ਬਾਗਬਾਨੀ ਵੱਲ ਧਿਆਨ ਦੇ ਰਹੇ ਸੀ, ਹੁਣ ਬਾਗਬਾਨੀ ਚੋਂ ਨਿਕਲਣ ਦੀ ਵੀ ਇਹ ਕੋਸ਼ਿਸ਼ ਕਰ ਰਹੇ ਨੇ, ਤਾਂ ਜੋ ਆਉਣ ਵਾਲਾ ਜਿਹੜਾ ਇਹਨਾਂ ਦਾ ਭਵਿੱਖ ਹੈ ਉਹ ਸੁਧਰ ਸਕੇ। ਪਰ punjab ਸਰਕਾਰ ਦੇ ਅਜੇ ਤੱਕ ਕੰਨ ਤੇ ਜੂੰ ਤੱਕ ਨਹੀਂ ਰੇਂਗ ਰਹੀ, ਤਾਂ ਜੋ ਕਿ punjab ਦੇ ਬਾਗਬਾਨੀ ਕਰਨ ਵਾਲੇ ਕਿਸਾਨਾਂ ਦੇ ਵੱਲ ਧਿਆਨ ਦਿੱਤਾ ਜਾ ਸਕੇ। ਔਰ ਹਰ ਇੱਕ punjab ਦਾ ਜੋ ਬਾਗਬਾਨੀ ਕਰਦਾ ਕਿਸਾਨ ਹੈ, ਉਹ ਵੀ ਬਹੁਤ ਪਰੇਸ਼ਾਨ ਹੋ ਚੁੱਕਿਆ ਹੈ। ਔਰ ਰਹਿੰਦੀ ਰਹੀ ਗੱਲ, ਰਾਤ ਜੋ ਗੜੇਮਾਰੀ ਹੋਈ ਹੈ, ਉਸ ਦੇ ਨਾਲ ਵੀ ਕਿਸਾਨਾਂ ਦੇ ਕਿੰਨੂ ਦੀ ਫਸਲ ਬਿਲਕੁਲ ਬਰਬਾਦ ਹੋ ਚੁੱਕੀ ਹੈ। ਕੈਮਰਾਮੈਨ ਸਤੀਸ਼ ਦੇ ਨਾਲ ਧਰਮਿੰਦਰ ਕੱਕੀ, dainiksavera ਟੀਵੀ, ਮੌੜ ਮੰਡੀ।